ਸਮਰਾਲਾ ਦੇ ਬਹਿਲੋਲਪੁਰ ਰੋਡ ਵਿਖੇ ਇੱਕ ਦੁਕਾਨ ਵਿੱਚ ਖੜੀ ਇਲੈਕਟ੍ਰੋਨਿਕ ਸਕੂਟਰੀ ਨੂੰ ਅਚਾਨਕ ਅੱਗ ਲੱਗ ਗਈ। ਇਸ ਇਲੈਕਟ੍ਰੋਨਿਕ ਸਕੂਟਰੀ ਨੂੰ ਮਾਲਕ ਵੱਲੋਂ ਸਵੇਰੇ ਚਾਰਜਿੰਗ ਉੱਤੇ ਲਗਾਇਆ ਗਿਆ ਸੀ। ਜਦੋਂ ਉਸਨੇ ਦੁਪਹਿਰ ਸਮੇਂ ਦੁਕਾਨ ਦੇ ਅੰਦਰੋਂ ਤੂਆ ਨਿਕਲਦਾ ਦੇਖਿਆ ਤਾਂ ਸਕੂਟਰੀ ਨੂੰ ਅੱਗ ਲੱਗੀ ਹੋਈ ਸੀ। ਇਸ ਤੋਂ ਤੁਰੰਤ ਬਾਅਦ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਅਤੇ ਬਿਜਲੀ ਕਰਮਚਾਰੀਆਂ ਨੂੰ ਫੋਨ ਕਰਕੇ ਬੁਲਾਇਆ ਗਿਆ। ਫਾਇਰ ਬ੍ਰਿਗੇਡ ਅਤੇ ਬਿਜਲੀ ਕਰਮਚਾਰੀ ਤੁਰੰਤ ਮੌਕੇ ਉੱਤੇ ਪਹੁੰਚੇ ਅਤੇ ਆਗ਼ ਨੂੰ ਕਾਬੂ ਪਾਇਆ ਗਿਆ। ਦੁਕਾਨਦਾਰ ਨੇ ਦੱਸਿਆ ਕਿ ਅਕਸਰ ਅਸੀਂ ਰਾਤ ਨੂੰ ਸਕੂਟਰੀ ਚਾਰਜ ਲਗਾ ਦਿੰਦੇ ਹਾਂ ਅਤੇ ਸਵੇਰੇ ਚਾਰਜਿੰਗ ਬੰਦ ਕਰ ਦਿੰਦੇ ਹਾਂ ਪਰ ਸਾਨੂੰ ਕਦੇ ਵੀ ਇਸ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਈ। ਦੁਕਾਨਦਾਰ ਨੇ ਦੱਸਿਆ ਕਿ ਅੱਗ ਲੱਗਣ ਕਾਰਨ ਦੁਕਾਨ ਦੇ ਵਿੱਚ ਧੂਆਂ ਹੀ ਧੂਆਂ ਫੈਲ ਗਿਆ ਸੀ ਜਿਸ ਨਾਲ ਅਜੇ ਤੱਕ ਸਕੂਟਰੀ ਤੋਂ ਇਲਾਵਾ ਕੋਈ ਹੋਰ ਨੁਕਸਾਨ ਨਹੀਂ ਹੋਇਆ ਹੈ। ਕੀ ਨਾਮ ਉਹ ਸਚਿਨ ਕੁਮਾਰ ਕੀ ਮਾਮਲਾ ਉਹ ਮਾਮਲਾ ਸਭ ਇੱਕ ਇੱਕ ਬਿਗਲੀ ਵਾਲੀ ਸਕੂਟਰੀ ਚੱਲਦੇ ਲੋ ਤੇ ਉਸ ਨੂੰ ਅਚਾਨਕ ਮਲੋਤਾਨੋਂ ਆਵਾਜ਼ ਆਈ ਤੁਹਾਨੂੰ ਇਸ ਤਰ੍ਹਾਂ ਲੱਗਿਆ ਕਿ ਧੂਆ ਵਗੈਰਾ ਤੇ ਕੁਝ ਹੋ ਰਿਹਾ ਅਸੀਂ ਉਸ ਜਾਈ ਕੇ ਲੱਗੇ ਦੇਖਿਆ ਤਾਂ ਉੱਤੇ ਅੱਗ ਲੱਗ ਗਈ ਸੀ ਤੇ ਇਮੀਡੀਏਟਲੀ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਇਲੈਕਟ੍ਰਿਸਿਟੀ ਡਿਪਾਰਟਮੈਂਟ ਨੂੰ ਕੀਤਾ ਬਹੁਤ ਵਧੀਆ ਟਾਈਮ ਤੇ ਬੜੀ ਸਪੀਡ ਨਾਲ ਆਗੇ ਜੇ ਸਾਡਾ ਇਹਨਾਂ ਨੇ ਸਾਰਾ ਜਾਨ ਮਾਲ ਦਾ ਪ੍ਰਕਿਰਤੀ ਪਾਨਣ ਸਕੂਟਰੀ ਤੁਹਾਡੀ ਆਪਣੀ ਹਾਂਜੀ ਆਪਣੀ ਤੇ ਕਦੋਂ ਚਾਰਜ ਲਗਾਈ ਸੀ ਇਹ ਸਕੂਟਰੀ ਅਸੀਂ ਮਾਰਨਿੰਗ ਲਗਾਈ ਆ ਜੀ ਚਾਰਜ ਤੇ 8-9 ਵਜੇ ਦੇ ਨੇੜੇ ਜੀ ਇਹ ਕਿੰਨੇ ਕ ਟਾਈਮ ਤੇ ਚਾਰਜ ਹੋ ਜਾਂਦੀ ਇਸ ਨੂੰ ਐਵਰੇਜ ਲੈ ਕੇ ਚੱਲਦੇ ਨੇ ਜੀ 5-6 ਘੰਟੇ ਲੱਗ ਜਾਂਦੇ ਨੇ ਤੇ ਅਸੀਂ ਤਾਂ ਕਈ ਵਾਰ ਵੈਸੇ 2 ਮਾਈਟ ਦੀ ਲਗਾ ਕੇ ਥੜਾ ਬੰਦੂ ਸੀ ਸਾਨੂੰ ਕਦੇ ਐਸੇ ਦਿੱਕਤਾਂ ਨਹੀਂ ਆਈ ਸੀ ਕਿ ਪਤਾ ਨਹੀਂ ਕਿਉਂ ਇਹ ਇਮੀਡੀਏਟਲੀ ਸਕੂਟਰੀ ਦੇ ਨਾਲ ਕੋਈ ਹੋਰ ਨੁਕਸਾਨ ਨਹੀਂ ਹੋਇਆ ਦੇਖੋ ਜੇ ਕੁਝ ਨਹੀਂ ਪਤਾ ਵੈਸੇ ਸਾਡਾ ਬਚਾਈ ਹੋ ਗਿਆ ਜੀ ਉਸ ਸਹੀ ਕੋਈ ਨਕਸਾ ਨਾ ਨੂੰ ਟਾਈਮ ਤੇ ਸਰਵਿਸ ਮਿਲ ਗਈ ਬਹੁਤ ਵਧੀਆ ਫਾਈਵ 8 ਬਹੁਤ ਵਧੀਆ ਟਾਈਮ ਤੇ ਆ ਗਈ ਜਿਨ੍ਹਾਂ ਨੇ ਕੋਈ ਵਾਅਦਾ ਵਧਨ ਤੋਂ ਬਚਾ ਲਿਆ ਹੋ ਕੀ ਲੱਗਦਾ ਵੀ ਓਵਰਚਾਰਜ ਹੋਈ ਸਕੂਟਰੀ ਜਾਂ ਕੋਈ ਇਲੈਕਟ੍ਰਿਕ ਸ਼ਾਰਟ ਹੋਇਆ ਬੋਲਦੇ ਇਹਦੇ ਬਾਰੇ ਕੁਝ ਕਨਫਰਮ ਨਹੀਂ ਪਰ ਸਾਨੂੰ ਜੋ ਵੀ ਹੈਗਾ ਸਾਰਾ ਕੁਝ ਸਕੂਟਰੀ ਦੀ ਹੈ ਕਿ ਉਸ ਸਕੂਟਰੀ ਦੇ ਵਿੱਚ ਹੀ ਜਾਂ ਇਹਨਾਂ ਬੈਟਰੀਆਂ ਦੇ ਵਿੱਚ ਹੀ ਕੁਝ ਗਲਤ ਚੀਜ਼ ਹੈ ਜਿਹੜੀ ਮਜੇ ਇਹਨਾਂ ਕੋਲੋਂ ਸਹੀ ਤਰੀਕੇ ਨਾਲ ਬਣੀ ਨਹੀਂ ਹੈ ਜਾਂ ਉਹਦੇ ਨਾਲ ਹੀ ਕੋਈ ਨੁਕਸਾਨ ਹੋ ਇੰਮੀ ਦੀ ਜੜੀ ਹੈ ਸਕੂਟਰੀ ਦੀ ਸਕੂਟੀ ਦਾ ਟੋਟਲ ਕਰਨਾ ਜੀ ਟੋਟਲ ਕਲਾਸ ਕੀ ਹੈ ਟੋਟਲ ਕਲਾਸ ਕਿੰਨੇ ਦੇ ਬੈਸਿਕ ਕਰਨਾ ਜੀ ਇਹ ਕੋਈ ਹੁਣ ਤੋਂ ਬਸ ਇੱਕ ਮਿੰਟ ਅੱਗ ਲੱਗ ਗਈ ਜੀ ਇੱਕ ਲੈ ਕੇ ਟਾਈਮ ਦਾ ਮੇਰਾ ਨਾਮ ਪਵਨ ਕੁਮਾਰ ਠਾਪਰ ਆਪਣੇ ਕੀ ਮਾਮਲਾ ਹੋਇਆ ਜੀ ਤੇ ਅੱਜ ਬਿਜਲੀ ਦੀ ਸਕੂਟਰੀ ਲਤੀ ਸੀ ਨਮੀ ਇਲੈਕਟ੍ਰਿਕ ਸ਼ਾਰਟ ਕਰ ਗਈ ਉਹਦੇ ਕਰਕੇ ਅੱਗ ਲੱਗ ਗਈ ਬਹੁਤ ਭਿਆਨਕ ਨੁਕਸਾਨ ਕਾਫੀ ਹੋ ਗਿਆ ਜੀ ਪਤਾ ਨਹੀਂ ਲੱਗ ਰਿਹਾ ਤੇ ਅਸੀਂ ਫੌਰਨ ਬਿਜਲੀ ਵਿਭਾਗ ਮੈਨੂੰ ਹੈਲਪਲੀ ਬੁਲਾਇਆ ਵੀ ਬਿਜਲੀ ਕੱਟੀ ਜਾਵੇ ਲਾਈਟ ਉਹ ਵੀ ਮੇਰਾ ਸਿੰਘ ਜੀ ਜੱਸੀ ਜਿੰਦਾ ਉੱਥੇ ਜਿਹੜੇ ਆਗੇ ਸਕੈਂਟਾ ਜੇ ਕਿੰਨੇ ਕਜਲੀ ਘਟਮਾਰੀ ਤੁਹਾਨੂੰ ਕਦੋਂ ਪਤਾ ਲੱਗਾ ਤਕਰੀਬਨ ਨਾਲ ਤੁਸੀਂ 1.5 ਵਜੇ ਦੀ ਹੈ ਜੀ ਹਾਂਜੀ ਤੇ ਚਾਰ ਵਜੇ ਲਗਾਈ ਹੋਈ ਚਾਰ ਵਜੇ ਲਗਾਈ ਹੋਈ ਸੀਗੀ ਜੀ ਚਾਰ ਜੇ ਰਾਤ ਨੂੰ ਵੀ ਲਗਾਈ ਸੀਗਾ ਅੱਜ ਨਹੀਂ ਨਹੀਂ ਹੁਣੇ ਲਗਾਈ ਹੋਈ ਸੀਗੀ 10 ਮਿੰਟ ਪਹਿਲਾਂ ਤੇ ਅਸੀਂ ਨਾਲ ਦੀ ਸ਼ਾਪ 'ਚ ਬੈਠੇ ਸੀ ਉਹ ਜਦੋਂ ਧੂਆ ਨਿਕਲਣ ਲੱਗਾ ਫਿਰ ਪਤਾ ਲੱਗਿਆ ਸਾਨੂੰ ਵੀ ਇਹਦਾ ਅੱਗ ਲੱਗੀ ਹੈ ਪਰ ਉਹਨੂੰ ਨਹੀਂ ਸੀ ਪਤਾ ਵੀ ਕਦੇ ਲੱਗੀ ਹੈ ਸੋ ਬੰਦ ਮਤਲਬ ਸ਼ਟਰ ਬੰਦ ਸੀਗਾ ਕੋਲ ਕਿਤੇ ਦੀ ਪਤਾ ਲੱਗਿਆ ਤੇ ਉਹਦਾ ਫਿਰ ਫਾਇਰ ਬ੍ਰਿਗੇਡ ਮੁਕ ਗਿਆ ਤੇ ਉਹਨਾਂ ਦੇ ਮੁੰਡੇ ਵਿਚਾਰੇ ਜਗਰੂਪ ਸਿੰਘ ਨਵਦੀਪ ਸਿੰਘ ਹੋਣੀ ਸੀਗੇ ਉਹਨਾਂ ਨੇ ਬਹੁਤ ਅੱਛੀ ਹੈਲਪ ਕੀਤੀ ਮਤਲਬ ਵਿਦਿਨੇ ਮਤਲਬ ਤੁਸੀਂ ਲਾਓ 2-3 ਮਿੰਟ ਚ ਆ ਗਈ ਅੱਗ ਉਹਨਾਂ ਨੇ ਕੰਟਰੋਲ ਕਰਤਾ ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਨਹੀਂ ਬਹੁਤ ਵੱਡੀ ਬਿਲਡਿੰਗ ਤੇ ਸੀ ਸਾਰਕਟ ਹੋ ਗਿਆ ਇਹ ਦੇਖੋ ਜੀ ਇਲੈਕਟ੍ਰਿਕ ਜਿਹੜੀ ਆ ਬਾਈਕਸ ਆ ਗਈ ਆ ਉਹ ਮੇ ਵੀ ਇਹਦੇ ਅੰਦਰੋਂ ਇੰਟਰਨਲ ਹੈ ਸੀਗਾ ਦੇਖੋ ਤੁਸੀਂ ਇੱਧਰ ਕੈਮਰੇ ਨਾਲ ਦਿਖਾ ਸਕਦੇ ਹੋ ਦੇਖੋ ਇਹਦੇ ਇੱਥੋਂ ਹੋਇਆ ਮੇਰੇ خیال ਚ ਬੈਟਰੀ ਤੋਂ ਆ ਸਾਰਾ ਇਥੋਂ ਸ਼ਾਪ ਕਰਕੇ ਮਚ ਗਿਆ ਕਿਸ ਚੀਜ਼ ਦੀ ਸੀਗੀ ਜੀ ਸ਼ਾਪ ਇਹ ਤੇ ਮਲਟੀਪਲ ਸਮਾਨ ਰੱਖਿਆ ਹੀ ਸੀਦਾ ਜਿਨੇ ਘਰ ਖਰੀਦਣੂ ਵੀ ਸਮਾਨ ਵਿੱਚ ਸੀਗਾ ਸ਼ਾਪ ਪ੍ਰੋਪਰ ਸ਼ਾਪ ਨਹੀਂ ਦੁਕਾਨ ਨਹੀਂ ਸੀਗੀ ਬਾਕੀ ਚੀਜ਼ਾਂ ਸੁਰੱਖਿਅਤ ਨੇ ਜੀ ਅਜੇ ਕਲੀਅਰ ਨਹੀਂ ਤੂ ਆ ਬਹੁਤ ਜ਼ਿਆਦਾ ਅੰਦਰ ਤੁਸੀਂ ਵੀ ਦੇਖੀਏ ਕੈਮਰੇ ਨਾਲ ਤੇ ਇਹ ਸ਼ਾਮ ਤੱਕੇ ਪਤਾ ਲੱਗੂਗਾ ਜੀ ਤੇ ਬਾਕੀ ਇਹਨਾਂ ਦੇ ਪਾਣੀ ਨਾਲ ਫਾਇਰ ਬਗੜ ਨੇ ਕੰਟਰੋਲ ਕਰਦਾ ਬਹੁਤ ਸਾਨੂੰ ਮਾਨੂੰ ਮਾਨੂੰ ਇਹ ਬਹੁਤ ਖੁਸ਼ੀ ਆ ਸਮਰਾਲਾ ਜਦੋਂ ਫਾਇਰ ਬ੍ਰਿਗੇਡ ਨੇ ਸਾਨੂੰ ਸਹੂਲਤ ਦੇ ਕੇ ਬਹੁਤ ਜਣ ਮਾਨੂੰ ਇੱਕ ਤਰ੍ਹਾਂ ਦਾ ਨੁਕਸਾਨ ਤਾਂ ਆਇਆ ਪਰ ਇਹ ਖੁਸ਼ੀ ਵੀ ਚਲੋ ਸਮੇਂ ਮੁਤਾਬਕ ਬਚਾਉਣ ਲਈ ਸਮਰਾਲਾ ਦੇ ਕੋਈ ਸਾਧਨ ਹੋ ਗਏ ਹਨ ਤੇ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਵਿਭਾਗਾਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਜਸਟ ਲਾਈਕ ਬਿਜਲੀ ਵਿਭਾਗ ਵਿੱਚ ਜਿੱਦਾਂ ਅਸੀਂ ਫੋਨ ਕਰਿਆ ਪਰਸਨਲ ਫੋਨ ਵੀ ਕਰਿਆ ਉਹਨਾਂ ਨੇ ਜਦੋਂ ਆ ਕੇ ਇਲੈਕਟ੍ਰਿਸਿਟੀ ਕੱਟੀ ਵੀ ਏਰੀਆ ਤੋਂ ਵੱਗ ਗਈ ਹਾਂਜੀ ਸਾਥ ਤੋਂ ਵੀ ਆਪੇ ਮੇਰੇ ਦੋਸਤ ਹੈ ਜੀ ਹਾਂਜੀ ਉਹਨਾਂ ਦੀ ਸ਼ਾਪ ਆ ਅਸੀਂ ਇੱਥੇ ਇਕੱਠੇ ਬੈਠੇ ਸੀਗੇ ਹੁਣੇ ਹ ਸਭ ਨੂੰ ਬਹੁਤ-ਬਹੁਤ ਧੰਨਵਾਦ ਆ ਸਾਡੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਬਾਕੀ ਵਾਲੇ ਬਾਰੇ ਠੀਕ ਧੰਨਵਾਦ ਠੀਕ ਆ ਹਣੀ ਭਾਈ ਮੇਰਾ ਨਾਮ ਜਗਨੂਰ ਸਿੰਘ ਆ ਫਾਇਰਮੈਨ ਜਗਨੂਰ ਸਿੰਘ ਸਾਨੂੰ ਇੱਕ ਬੈਂਟਰੀ ਦੇ ਸੂਚਨਾ ਮਿਲੀ ਸੀ ਵੀ ਇਥੇ ਬਲੌਰਪੁਰ ਰੋਡ ਤੇ ਦੁਕਾਨ ਨੂੰ ਅੱਗ ਲੱਗ ਗਈ ਤੇ ਅਸੀਂ ਤੁਰੰਤ ਪਹੁੰਚਿਆ ਤੇ ਅੱਗ ਤੇ ਕੰਟਰੋਲ ਕੀਤਾ ਪਾਵਰ ਗਲਾਸ ਨੂੰ ਫੰਗ ਲਾਉਂਦੇ ਆ ਅੱਗ ਦਾ ਕਤਲ ਵੀ ਸੀ ਜਿੱਥੇ ਇੱਕ ਸਕੂਟਰੀ ਖੜੀ ਸੀ ਇਹ ਬੈਟਰੀ ਵਾਲੀ ਉਹਦੇ ਨਾਲ ਬਲਾਸਟ ਆ ਦੀ ਬੈਟਰੀ ਨੂੰ ਗਲਾਸ ਟੋਨ ਕਰਕੇ ਅੱਗ ਲੱਗੀ ਹੈ ਕੋਈ ਨੁਕਸਾਨ ਉਹ ਵੀ ਸਕੂਟਰੀ ਦਾ ਹੀ ਹੋਇਆ ਜੀ ਬਾਕੀ ਸਕੂਟਰੀ ਜਲ ਗਈ